ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਘਰ ਦੇ ਮੁੱਖ ਦਰਵਾਜ਼ੇ ਜਾਣੀ ਕਿ ਮੇਨ ਗੇਟ ਦੀ ਸਫਾਈ ਕਿਉਂ ਜ਼ਰੂਰੀ ਹੈ, ਸਫਾਈ ਕਰਕੇ ਗੇਟ ਅੱਗੇ ਪਾਣੀ ਤਰੌਂਕਣਾ ਕਿਉਂ ਜ਼ਰੂਰੀ ਹੈ। ਕਿਉਂਕਿ ਬਹੁਤ ਸਾਰੇ ਭੈਣ ਭਰਾ ਇਹੀ ਸਵਾਲ ਕਰਦੇ ਹਨ ਕਿ ਮੇਨ ਗੇਟ ਅੱਗੇ ਤਰੌਂਕੇ ਪਾਣੀ ਨੂੰ ਬਰਕਤ ਦੇ ਨਾਲ ਕਿਉਂ ਜੋੜਿਆ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਸਾਡੇ ਪੁਰਾਣੇ ਬਜ਼ੁਰਗ, ਸਾਡੀਆਂ ਦਾਦੀਆਂ ਨਾਨੀਆਂ ਅਕਸਰ ਹੀ ਸਵੇਰੇ ਉੱਠ ਕੇ ਝਾੜੂ ਫੇਰਨ ਤੋਂ ਪਹਿਲਾਂ ਪਾਣੀ ਤਰੌਂਕਦੀਆਂ ਸਨ ਸਾਡੇ ਵਿਹੜੇ ਦੇ ਵਿੱਚ ਮੇਨ ਗੇਟ ਦੇ ਅੱਗੇ, ਜਿਹਦੇ ਨਾਲ ਕਿ ਸਾਰੇ ਘਰ ਦੇ ਵਿੱਚ ਜੋ ਵੀ ਉੱਡਣ ਵਾਲਾ ਮਿੱਟੀ ਘੱਟਾ ਹੁੰਦਾ ਸੀ ਉਹ ਬਹਿ ਜਾਂਦਾ ਸੀ। ਕਿਉਂਕਿ ਉਸ ਵਕਤ ਜਿਹੜਾ ਕੱਚਾ ਵਿਹੜਾ ਸੀ, ਪੱਕੇ ਘਰ ਬਹੁਤ ਘੱਟ ਹੁੰਦੇ ਸਨ। ਪਰ ਅੱਜ ਵੀ ਜਦੋਂ ਵੀ ਸਵੇਰੇ ਉੱਠਦੇ ਹਾਂ ਤੇ ਮੇਨ ਗੇਟ ਦੇ ਅੱਗੇ ਜਿਹੜਾ ਪਾਣੀ ਤਰੌਂਕਣਾ ਕਿਉਂ ਜ਼ਰੂਰੀ ਹੈ, ਭਾਵੇਂ ਹੁਣ ਕੱਚੀ ਜਗ੍ਹਾ ਨਹੀਂ ਹੈ, ਪਾਣੀ ਜਿਹੜਾ ਤਰੌਂਕਣਾ ਜ਼ਰੂਰੀ ਕਿਉਂ ਹੈ, ਤਾਂ ਉਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਮਝਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਡੀਆਂ ਬਜ਼ੁਰਗ ਬੀਬੀਆਂ ਸਾਨੂੰ ਕੀ ਸਮਝਾਉਣਾ ਚਾਹੁੰਦੀਆਂ ਸਨ, ਇਸ ਤਰ੍ਹਾਂ ਕਰਨ ਦੇ ਨਾਲ ਕਿਵੇਂ ਬਰਕਤ ਆਉਂਦੀ ਸੀ, ਕਿਵੇਂ ਘਰ ਦੇ ਵਿੱਚ ਜਿਹੜਾ ਵਾਧਾ ਹੁੰਦਾ ਸੀ। ਤਾਂ ਜਦੋਂ ਸਾਡੇ ਵਰਗਿਆਂ ਨੇ ਉਹਨਾਂ ਤੋਂ ਸਵਾਲ ਪੁੱਛਣੇ ਤਾਂ ਉਹਨਾਂ ਨੇ ਸਾਨੂੰ ਕਹਾਣੀ ਕਥਾ ਸੁਣਾਉਣੀ। ਉਹ ਕਹਾਣੀ ਸੰਗਤ ਜੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਕਹਾਣੀ ਤੋਂ ਸਾਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ। ਤਾਂ ਸਾਡੀਆਂ ਦਾਦੀਆਂ ਨਾਨੀਆਂ ਨੇ, ਸਾਡੇ ਬਜ਼ੁਰਗਾਂ ਨੇ ਕਹਿਣਾ ਕਿ ਗਰੀਬੀ ਤੇ ਮਾਇਆ ਦੋਨੋਂ ਭੈਣਾਂ ਨੇ ਤੇ ਇਹਨਾਂ ਦੋਹਾਂ ਵਿੱਚ ਹਮੇਸ਼ਾ ਲੜਾਈ ਰਹਿੰਦੀ ਹੈ। ਗਰੀਬੀ ਮਾਇਆ ਤੇ ਲੱਗਦੀ ਹੈ, ਕਿਉਂਕਿ ਗਰੀਬੀ ਨੂੰ ਕੋਈ ਚੰਗਾ ਨਹੀਂ ਜਾਣਦਾ, ਤੇ ਉਹ ਮਾਇਆ ਨੂੰ ਕਹਿੰਦੀ ਕਿ ਤੂੰ ਜਿਹਦੇ ਘਰ ਵੀ ਜਾਂਦੀ ਹੈ ਲੋਕ ਤੇਰੀ ਬਹੁਤ ਕਦਰ ਕਰਦੇ ਹਨ, ਹਰ ਕੋਈ ਤੈਨੂੰ ਆਪਣੇ ਘਰ ਚਾਹੁੰਦਾ ਹੈ। ਦੋਨੋਂ ਹੀ ਇੱਕ ਦਿਨ ਗੱਲਾਂ ਕਰ ਰਹੀਆਂ ਸਨ। ਗਰੀਬੀ ਕਹਿੰਦੀ ਕਿ ਮਾਇਆ, ਤੇਰੀ ਬਹੁਤ ਕਦਰ ਹੈ, ਤੈਨੂੰ ਤਾਂ ਲੋਕ ਆਪਣੇ ਘਰ ਵਿੱਚ ਰੱਖ ਕੇ ਬੜੇ ਖੁਸ਼ ਹਨ, ਮੇਰੀ ਕੋਈ ਕਦਰ ਨਹੀਂ ਕਰਦਾ, ਮੈਨੂੰ ਕੋਈ ਵੀ ਘਰ ਵਿੱਚ ਵਾੜ ਕੇ ਰਾਜੀ ਨਹੀਂ। ਤਾਂ ਮਾਇਆ ਕਹਿੰਦੀ ਕਿ ਮੈਂ ਉੱਥੇ ਜਾਂਦੀ ਹਾਂ ਜਿੱਥੇ ਮੇਰੀ ਕਦਰ ਕੀਤੀ ਜਾਂਦੀ ਹੈ, ਮੇਰਾ ਸਵਾਗਤ ਕੀਤਾ ਜਾਂਦਾ ਹੈ। ਤਾਂ ਗਰੀਬੀ ਕਹਿੰਦੀ ਕਿ ਤੇਰਾ ਸਵਾਗਤ ਉਹ ਕਿਸ ਤਰ੍ਹਾਂ? ਤਾਂ ਮਾਇਆ ਨੇ ਦੱਸਿਆ ਕਿ ਜਿੱਥੇ ਗੰਦਗੀ ਨਾ ਹੋਵੇ, ਜਿੱਥੇ ਆਲਸ ਦਲਿੱਦਰ ਨਾ ਹੋਵੇ, ਉੱਥੇ ਮੈਂ ਜਾਂਦੀ ਹਾਂ ਤੇ ਉਸ ਘਰ ਵਿੱਚ ਬਹਿ ਜਾਂਦੀ ਹਾਂ ਜਿੱਥੇ ਇਹ ਦੋਵੇਂ ਚੀਜ਼ਾਂ ਹੁੰਦੀਆਂ ਨੇ। ਦੋਵੇਂ ਜਾਣੀਆਂ ਗੱਲਾਂ ਕਰਦੀਆਂ ਜਾਂਦੀਆਂ ਤਾਂ ਸਾਹਮਣੇ ਇੱਕ ਪੰਡਤ ਤੇ ਗਰੀਬੀ ਦੀ ਨਿਗਾਹ ਪੈ ਜਾਂਦੀ ਹੈ, ਜੋ ਸਵੇਰੇ ਰੋਜ਼ ਉੱਠਦਾ ਹੈ ਤੇ ਸਵੇਰੇ ਸਿਮਰਨ ਕਰਦਾ ਹੈ।
ਕਥਾ ਕਰਦਾ ਹੈ, ਆਪ ਵੀ ਸਾਫ਼ ਸੁਥਰਾ ਰਹਿੰਦਾ ਹੈ, ਘਰ ਵੀ ਸਾਫ਼ ਸੁਥਰਾ ਹੈ, ਪਰ ਉਸਦੇ ਘਰ ਗਰੀਬੀ ਸੀ। ਤਾਂ ਗਰੀਬੀ ਮਾਇਆ ਨੂੰ ਕਹਿੰਦੀ ਕਿ ਇਸ ਦੇ ਘਰ ਤਾਂ ਸਾਫ਼ ਸਫਾਈ ਵੀ ਬਹੁਤ ਹੈ, ਇਹ ਰੋਜ਼ ਸਵੇਰੇ ਪਰਮਾਤਮਾ ਦਾ ਨਾਮ ਲੈਂਦਾ ਹੈ ਤੇ ਫਿਰ ਇਸ ਦੇ ਘਰ ਦੇ ਵਿੱਚ ਗਰੀਬੀ ਜਾਣੀ ਮੈਂ ਕਿਉਂ ਹਾਂ? ਤੇ ਅੱਗੋਂ ਮਾਇਆ ਕਹਿਣ ਲੱਗੀ ਕਿ ਇਹ ਇਸ ਦੇ ਕਰਮ ਹਨ, ਪਰ ਹੁਣ ਇਸ ਨੇ ਆਪਣੇ ਕਰਮਾਂ ਨੂੰ ਸੁਧਾਰ ਲਿਆ ਹੈ ਤੇ ਤੂੰ ਬਹੁਤ ਜਲਦੀ ਇਹਦੇ ਘਰ ਮਾਇਆ ਜਿਹੜੀ ਹੈ ਉਹ ਵਾਸ ਕਰੂਗੀ। ਮਾਇਆ ਕਹਿੰਦੀ ਕਿ ਕੋਈ ਕਿਸੇ ਚੀਜ਼ ਦਾ ਵਕਤ ਹੁੰਦਾ ਹੈ, ਇਹ ਮੇਰੇ ਆਉਣ ਦੇ ਸਾਰੇ ਇੰਤਜ਼ਾਮ ਕਰ ਲਏ ਨੇ ਤੇ ਹੁਣ ਮੈਂ ਇਥੋਂ ਤੈਨੂੰ ਕੱਢ ਦੇਣਾ ਹੈ ਤੇ ਇਹਦੇ ਘਰ ਮੈਂ ਵਾਸ ਕਰੂੰਗੀ। ਇੱਦਾਂ ਗਰੀਬੀ ਤੇ ਜਿਹੜੀ ਮਾਇਆ ਹੈ ਉਹਨਾਂ ਦੋਨਾਂ ਦੇ ਵਿੱਚ ਜਿੱਦ ਲੱਗ ਗਈ। ਗਰੀਬੀ ਕਹਿੰਦੀ ਕਿ ਮੈਨੂੰ ਤੂੰ ਇੱਥੋਂ ਬਾਹਰ ਨਹੀਂ ਕੱਢ ਸਕਦੀ, ਹੁਣ ਮੈਂ ਤੈਨੂੰ ਇੱਥੇ ਹੀ ਰਹਿ ਕੇ ਵਿਖਾਵਾਂਗੀ। ਤਾਂ ਅਗਲੇ ਦਿਨ ਜਦੋਂ ਸਵੇਰ ਹੁੰਦੀ ਹੈ ਤਾਂ ਪੰਡਤ ਹਮੇਸ਼ਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦਾ ਹੈ, ਇਸ਼ਨਾਨ ਕਰਦਾ ਹੈ, ਘਰ ਦੀ ਸਾਫ਼ ਸਫਾਈ ਕਰਦਾ ਹੈ, ਘਰ ਦੇ ਹਰੇਕ ਕੋਨੇ ਦੇ ਵਿੱਚ ਪਾਣੀ ਦਾ ਛੱਟਾ ਦਿੰਦਾ ਹੈ ਤੇ ਬਾਅਦ ਦੇ ਵਿੱਚ ਜਦੋਂ ਕਥਾ ਕਰਨ ਦੇ ਲਈ ਉਸੇ ਜਗ੍ਹਾ ਤੇ ਜਾਂਦਾ ਹੈ ਜਿੱਥੇ ਉਹ ਰੋਜ਼ ਕਥਾ ਕਰਦਾ ਸੀ, ਜਿੱਥੇ ਉਹ ਰੋਜ਼ ਜਾਂਦਾ ਸੀ, ਉੱਥੇ ਇੱਕ ਵਾਂਸ ਦਾ ਉੱਥੇ ਇੱਕ ਵਾਂਸ ਦਾ ਡੰਡਾ ਪਿਆ ਹੁੰਦਾ ਹੈ। ਉਹ ਵਾਂਸ ਦੇ ਡੰਡੇ ਦੇ ਅੰਦਰ ਬਹੁਤ ਸਾਰੀਆਂ ਸੋਨੇ ਚਾਂਦੀ ਦੀਆਂ ਮੋਹਰਾਂ, ਪੈਸੇ ਜਿਹੜੇ ਮਾਇਆ ਨੇ ਪਾਏ ਹੁੰਦੇ ਨੇ। ਜਦੋਂ ਉਹ ਕਥਾ ਕਰਨ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਡੰਡੇ ਨੂੰ ਫੜ ਕੇ ਆਪਣੇ ਕੋਲ ਰੱਖ ਲੈਂਦਾ ਹੈ ਕਿ ਪਤਾ ਨਹੀਂ ਇੱਥੇ ਇਹ ਕੌਣ ਰੱਖ ਗਿਆ ਹੈ। ਉਹ ਮਨੋਂ ਹੀ ਮਨ ਸੋਚਦਾ ਹੈ ਕਿ ਚਲੋ ਕੋਈ ਗੱਲ ਨਹੀਂ, ਬਹੁਤ ਸੁੰਦਰ ਡੰਡਾ ਹੈ, ਇਹਨੂੰ ਮੈਂ ਆਪਣੇ ਘਰ ਲੈ ਜਾਂਦਾ ਹਾਂ। ਕਥਾ ਸਮਾਪਤ ਹੋਣ ਤੋਂ ਬਾਅਦ ਜਦੋਂ ਉਹ ਡੰਡਾ ਚੁੱਕ ਕੇ ਆਪਣੇ ਘਰ ਵੱਲ ਜਾਣ ਲੱਗਦਾ ਹੈ ਤਾਂ ਇੱਕ ਆਦਮੀ ਜੋ ਕਥਾ ਸੁਣ ਕੇ ਆਇਆ ਸੀ ਉਹ ਕਹਿੰਦਾ ਕਿ ਪੰਡਤ ਜੀ, ਇਹ ਵਾਂਸ ਦਾ ਡੰਡਾ ਮੈਨੂੰ ਦੇ ਦਿਓ, ਇਸ ਦੀ ਮੈਨੂੰ ਬਹੁਤ ਲੋੜ ਹੈ। ਮੇਰੇ ਕੋਲ ਤੁਸੀਂ ਭਾਵੇਂ ਇੱਕ ਰੁਪਇਆ ਲੈ ਲਓ, ਪਰ ਮੈਨੂੰ ਇਹ ਵਾਂਸ ਦਾ ਡੰਡਾ ਦੇ ਦਿਓ। ਤਾਂ ਉਹ ਬੰਦਾ ਇੱਕ ਰੁਪਇਆ ਪੰਡਤ ਨੂੰ ਦੇ ਦਿੰਦਾ ਹੈ। ਤਾਂ ਪੰਡਤ ਵੀ ਸਵੇਰੇ ਸਵੇਰ ਦਾ ਟਾਈਮ ਦੇਖ ਕੇ ਨਾ ਨਹੀਂ ਕਰ ਪਾਉਂਦਾ ਤੇ ਉਸਨੂੰ ਇੱਕ ਰੁਪਏ ਦੇ ਬਦਲੇ ਉਹ ਡੰਡਾ ਜਿਹੜਾ ਸੀ ਵਾਂਸ ਦਾ ਉਸ ਆਦਮੀ ਨੂੰ ਦੇ ਦਿੰਦਾ ਹੈ। ਤੇ ਫਿਰ ਗਰੀਬੀ ਕਹਿੰਦੀ ਹੈ ਮਾਇਆ ਨੂੰ ਕਿ ਹੁਣ ਦੱਸ, ਮੈਂ ਆਪਣੇ ਘਰ ਤੈਨੂੰ ਨਹੀਂ ਵੜਨ ਦੇਣਾ, ਜਿਹੜਾ ਇੱਕ ਰੁਪਇਆ ਉਹ ਵੀ ਮੈਂ ਇੱਥੋਂ ਖੋਹ ਲੈਣਾ ਹੈ। ਸੋਨੇ ਚਾਂਦੀ ਦੀਆਂ ਮੋਹਰਾਂ ਤਾਂ ਮੈਂ ਇਹਦੇ ਕੋਲੋਂ ਖੋਹ ਹੀ ਲਈਆਂ ਹਨ, ਹੁਣ ਜਿਹੜਾ ਇੱਕ ਰੁਪਇਆ ਉਹ ਵੀ ਮੇਰੇ ਨਾਲ ਹੁਣ ਜਿਹੜਾ ਇੱਕ ਰੁਪਇਆ ਹੈ ਉਹ ਵੀ ਮੈਂ ਇਹਦੇ ਤੋਂ ਖੋਹ ਕੇ ਦਿਖਾਵਾਂਗੀ। ਮਾਇਆ ਚੁੱਪ ਕਰਕੇ ਸੁਣਦੀ ਰਹਿੰਦੀ ਹੈ। ਉਸੇ ਦਿਨ ਹੀ ਮੀਂਹ ਪੈ ਜਾਂਦਾ ਹੈ। ਜਦੋਂ ਪੰਡਤ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ ਹੈ ਤਾਂ ਉਹ ਚਿੱਕੜ ਦੇ ਵਿੱਚ ਡਿੱਗ ਪੈਂਦਾ ਹੈ। ਗਾਰੇ ਦੇ ਨਾਲ ਲੱਥ-ਪੱਥ ਹੋਇਆ ਪੰਡਤ ਜਦੋਂ ਆਪਣੇ ਕੱਪੜੇ ਸਾਫ਼ ਪਾਣੀ ਨਾਲ ਸਾਫ਼ ਕਰਨ ਦੇ ਲਈ ਕਿਸੇ ਦੇ ਘਰ ਵੜ ਜਾਂਦਾ ਹੈ ਤਾਂ ਉਹਨਾਂ ਦਾ ਸ਼ਰਾਰਤੀ ਬੱਚਾ ਜੋ ਪੰਡਤ ਨੇ ਕੱਪੜੇ ਆਪਣੇ ਰੱਖੇ ਹੁੰਦੇ ਹਨ, ਉਹਨਾਂ ਦੇ ਵਿੱਚੋਂ ਇੱਕ ਰੁਪਿਆ ਕੱਢ ਲੈਂਦਾ ਹੈ। ਤਾਂ ਫਿਰ ਗਰੀਬੀ ਖੁਸ਼ ਹੁੰਦੀ ਹੈ ਤੇ ਮਾਇਆ ਨੂੰ ਕਹਿੰਦੀ ਹੈ ਕਿ ਦੇਖ, ਮੈਂ ਤਾਂ ਇਹਦੇ ਕੋਲ ਇੱਕ ਰੁਪਿਆ ਵੀ ਨਹੀਂ ਰਹਿਣ ਦਿੱਤਾ, ਤੇ ਹੱਸਣ ਲੱਗ ਜਾਂਦੀ ਹੈ। ਤਾਂ ਫਿਰ ਮਾਇਆ ਕਹਿੰਦੀ ਹੈ ਕਿ ਉਧਰ ਦੇਖ ਮੇਰਾ ਕਮਾਲ, ਜਿਹੜਾ ਆਦਮੀ ਸਵੇਰੇ ਉਸ ਵਾਂਸ ਦੇ ਡੰਡੇ ਨੂੰ ਲੈ ਕੇ ਗਿਆ ਸੀ, ਉਹ ਫਿਰ ਲੱਭਦਾ ਲੱਭਾਉਂਦਾ ਪੰਡਤ ਨੂੰ ਉੱਥੇ ਆ ਜਾਂਦਾ ਹੈ ਤੇ ਪੰਡਤ ਨੂੰ ਮਿਲ ਕੇ ਕਹਿੰਦਾ ਹੈ ਕਿ ਇਹ ਵਾਂਸ ਦਾ ਡੰਡਾ ਬਹੁਤ ਭਾਰਾ ਸੀ, ਜਿਸ ਕੰਮ ਦੇ ਲਈ ਮੈਂ ਲੈ ਕੇ ਗਿਆ ਸੀ ਉਸ ਕੰਮ ਵੀ ਨਹੀਂ ਆਇਆ, ਕਿਉਂਕਿ ਇਹ ਪੂਰੇ ਮੇਚੇ ਦਾ ਨਹੀਂ ਸੀ। ਤੁਸੀਂ ਆਪਣਾ ਇਹ ਵਾਂਸ ਦਾ ਡੰਡਾ ਰੱਖ ਲਓ, ਮੈਨੂੰ ਇੱਕ ਰੁਪਿਆ ਮੇਰਾ ਜਿਹੜਾ ਹੈ ਉਹ ਵਾਪਸ ਕਰ ਦਿਓ, ਤਾਂ ਜੋ ਮੈਂ ਬਾਜ਼ਾਰ ਦੇ ਵਿੱਚ ਹੋਰ ਕੋਈ ਵਾਂਸ ਦਾ ਡੰਡਾ ਲੈ ਆਵਾਂ। ਤਾਂ ਪੰਡਤ ਉਹ ਡੰਡਾ ਰੱਖ ਲੈਂਦਾ ਹੈ ਤੇ ਇੱਕ ਰੁਪਿਆ ਜੋ ਕਿ ਉਸ ਕੋਲੋਂ ਗਵਾਚ ਗਿਆ ਸੀ, ਉਹ ਕਹਿ ਦਿੰਦਾ ਹੈ ਕਿ ਉਹ ਇੱਕ ਰੁਪਿਆ ਮੇਰਾ ਜਿਹੜਾ ਇੱਥੇ ਚਿੱਕੜ ਦੇ ਵਿੱਚ ਡਿੱਗ ਪਿਆ ਹੈ, ਤੂੰ ਸ਼ਾਮ ਨੂੰ ਘਰੇ ਆ ਕੇ ਮੇਰੇ ਕੋਲੋਂ ਇੱਕ ਰੁਪਿਆ ਲੈ ਲਵੀਂ। ਇਸ ਤਰੀਕੇ ਨਾਲ ਜਿਹੜਾ ਉਹ ਡੰਡਾ ਸੀ ਉਹ ਪੰਡਤ ਨੂੰ ਫਿਰ ਵਾਪਸ ਮਿਲ ਜਾਂਦਾ ਹੈ। ਓਨੇ ਨੂੰ ਉਹ ਸ਼ਰਾਰਤੀ ਬੱਚੇ ਦਾ ਬਾਪ ਬੱਚੇ ਨੂੰ ਲੈ ਕੇ ਪੰਡਤ ਦੇ ਕੋਲ ਆਉਂਦਾ ਹੈ ਤੇ ਨਾਲੇ ਮਾਫੀ ਮੰਗਦਾ ਹੈ ਤੇ ਨਾਲੇ ਜਿਹੜਾ ਉਸ ਬੱਚੇ ਨੇ ਚੁੱਕਿਆ ਸੀ ਉਹ ਵੀ ਪੰਡਤ ਨੂੰ ਵਾਪਸ ਕਰ ਦਿੰਦਾ ਹੈ। ਹੁਣ ਇਸ ਤਰ੍ਹਾਂ ਹੁੰਦਾ ਵੇਖ ਗਰੀਬੀ ਨੂੰ ਬਹੁਤ ਗੁੱਸਾ ਚੜ੍ਹਦਾ ਹੈ। ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਕੰਮ ਠੀਕ ਆਉਣਾ, ਮੈਨੂੰ ਇਸ ਪੰਡਤ ਨੂੰ ਖਤਮ ਹੀ ਕਰਨਾ ਪੈਣਾ ਹੈ। ਤਾਂ ਉਹ ਸੱਪ ਦਾ ਰੂਪ ਧਾਰ ਕੇ ਪੰਡਤ ਨੂੰ ਡੱਸਣ ਆਉਂਦੀ ਹੈ ਤੇ ਇੱਧਰ ਪੰਡਤ ਆਪਣੇ ਬਚਾਅ ਦੇ ਲਈ ਉਸ ਡੰਡੇ ਦੇ ਨਾਲ ਹੀ ਉਹ ਸੱਪ ਦੇ ਲੱਕ ਦੇ ਵਿੱਚ ਵਾਰ ਕਰ ਦਿੰਦਾ ਹੈ, ਜਿਸ ਦੇ ਨਾਲ ਉਹ ਡੰਡਾ ਟੁੱਟ ਜਾਂਦਾ ਹੈ। ਜਦੋਂ ਡੰਡਾ ਟੁੱਟਦਾ ਹੈ ਤਾਂ ਬਹੁਤ ਸਾਰੇ ਸੋਨੇ ਚਾਂਦੀ ਦੀਆਂ ਮੋਹਰਾਂ ਤੇ ਪੈਸੇ ਉਸ ਡੰਡੇ ਦੇ ਵਿੱਚੋਂ ਨਿਕਲਦੇ ਨੇ, ਜਿਨ੍ਹਾਂ ਨੂੰ ਵੇਖ ਕੇ ਪੰਡਤ ਬਹੁਤ ਖੁਸ਼ ਹੁੰਦਾ ਹੈ ਤੇ ਉਹਨਾਂ ਨੂੰ ਸਾਰੇ ਪੈਸਿਆਂ ਨੂੰ ਚੁੱਕ ਕੇ ਆਪਣੇ ਕੋਲ ਰੱਖ ਲੈਂਦਾ ਹੈ। ਉਸ ਦੀ ਗਰੀਬੀ ਦੂਰ ਹੋ ਜਾਂਦੀ ਹੈ ਤੇ ਉਹਦੇ ਕੰਮ ਦੇ ਵਿੱਚ ਬਰਕਤ ਪੈ ਜਾਂਦੀ ਹੈ। ਬਹੁਤ ਸਾਰਾ ਪੈਸਾ ਜਿਹੜਾ ਉਹਨੂੰ ਮਿਲ ਜਾਂਦਾ ਹੈ। ਇੱਧਰ ਗਰੀਬੀ ਲੰਗੜਾਉਂਦੀ ਹੋਈ ਮਾਇਆ ਦੇ ਕੋਲ ਆਉਂਦੀ ਹੈ ਤੇ ਉਸ ਤੋਂ ਮਾਫੀ ਮੰਗਦੀ ਹੈ ਕਿ ਜਿੱਥੇ ਤੂੰ ਹੈ ਉੱਥੇ ਮੈਂ ਨਹੀਂ ਰਹਿ ਸਕਦੀ, ਮੈਨੂੰ ਮਾਫ ਕਰ ਦੇ। ਤਾਂ ਫਿਰ ਮਾਇਆ ਉਸ ਨੂੰ ਸਮਝਾਉਂਦੀ ਹੈ, ਜਿੱਥੇ ਆਲਸ ਨਹੀਂ, ਗੰਦਗੀ ਨਹੀਂ, ਉੱਥੇ ਹਮੇਸ਼ਾ ਹੀ ਇਨਸਾਨ ਦੇ ਕਰਮਾਂ ਦੇ ਅਨੁਸਾਰ ਮੈਂ ਜਾਂਦੀ ਹਾਂ ਤੇ ਵਾਸ ਕਰਦੀ ਹਾਂ, ਪਰ ਜਿੱਥੇ ਲੋਕ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਹਨ ਉੱਥੇ ਮੇਰਾ ਕੋਈ ਕੰਮ ਨਹੀਂ। ਮੈਂ ਕਦੇ ਵੀ ਦਲਿੱਦਰ ਤੇ ਆਲਸ ਵਾਲੇ ਲੋਕਾਂ ਦੇ ਕੋਲ ਨਹੀਂ ਜਾਂਦੀ। ਤਾਂ ਸਾਧ ਸੰਗਤ ਜੀ, ਅੱਜ ਦੀ ਜਿਹੜੀ ਇਹ ਕਥਾ ਕਹਾਣੀ ਹੈ, ਸਾਡੇ ਬਜ਼ੁਰਗ ਸਾਨੂੰ ਇਹ ਸਮਝਾਉਂਦੇ ਸਨ ਕਿ ਅੰਮ੍ਰਿਤ ਵੇਲੇ ਉੱਠ ਕੇ ਕੀਤੇ ਕੰਮਾਂ ਵਿੱਚ ਹੀ ਬਰਕਤ ਹੈ, ਮਾਇਆ ਹੈ। ਜੋ ਮਨੁੱਖ ਵੀ ਸਵੇਰੇ ਉੱਠ ਕੇ ਘਰ ਦਾ ਦਲਿੱਦਰ ਦੂਰ ਕਰਦਾ ਹੈ, ਆਪਣਾ ਆਲਸ ਦੂਰ ਕਰਦਾ ਹੈ, ਉਹਦੇ ਘਰ ਹੀ ਬਰਕਤ ਵਾਸ ਕਰਦੀ ਹੈ, ਉੱਥੇ ਹੀ ਮਾਇਆ ਦੇ ਢੇਰ ਲੱਗਦੇ ਹਨ। ਜਿਹਦੇ ਘਰ ਬਰਕਤ ਹੈ ਉਹਦੇ ਘਰ ਵੀ ਖੁਸ਼ੀਆਂ, ਸੁੱਖ ਸਮਰਿੱਧੀ ਹੈ ਤੇ ਜਿਹਦੇ ਘਰ ਦਲਿੱਦਰ ਹੈ ਉੱਥੇ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਤੇ ਬਿਮਾਰੀਆਂ ਖਰਚੇ ਦਾ ਕਾਰਨ ਬਣਦੀਆਂ ਨੇ। ਖਰਚਿਆਂ ਕਰਕੇ ਇਨਸਾਨ ਨੂੰ ਗਰੀਬੀ ਸਹਿਣੀ ਪੈਂਦੀ ਹੈ। ਇਸ ਲਈ ਜਿਹੜਾ ਇਹ ਪਾਣੀ ਤਰੌਂਕਣਾ, ਇਸ ਨੂੰ ਬਰਕਤ ਦੇ ਨਾਲ ਇਸੇ ਕਰਕੇ ਜੋੜਿਆ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਘਰ ਦੇ ਵਿੱਚੋਂ ਸਾਫ਼ ਸਫਾਈ ਕਰਕੇ ਕੂੜਾ ਕਰਕਟ ਬਾਹਰ ਕੱਢ ਕੇ ਸੁੱਟ ਦਿੰਦੇ ਹਾਂ। ਆਪਣੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰੀਏ, ਮੇਨ ਦਰਵਾਜ਼ੇ ਦੇ ਅੱਗੇ ਪਾਣੀ ਤਰੌਂਕੀਏ ਤਾਂ ਜੋ ਇਸ ਰਸਤੇ ਹੀ ਖੁਸ਼ੀਆਂ, ਸੁੱਖ ਸਮਰਿੱਧੀ ਸਾਡੇ ਘਰ ਆਵੇ। ਤਾਂ ਫਿਰ ਅੱਜ ਦੀ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਤੁਹਾਨੂੰ ਇਹ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।